ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ, ਵੱਜ ਚੁੱਕੇ ਨੇ ਦਸ ਤੇ ਮੈਂ ਬਸ ਮੋਟਾ ਮੋਟਾ ਜਿਹਾ ਕੰਮ ਕਰਤਾ, ਭਾਂਡੇ ਟੀਂਡੇ ਆਪਣੇ ਉੱਕਣੇ ਪਏ ਨੇ, ਬਸ ਝਾੜੂ ਝੂੜੂ ਜਿਹੀ ਲਾਤਾ, ਪਸ਼ੂਆਂ ਦਾ ਨਿਬੇੜਤਾ, ਕਿਉਂਕਿ ਜੀ ਅੱਜ ਆਪਾਂ ਨੇ ਜਾਣਾ ਸੀਗਾ ਜ਼ਰੂਰੀ ਕਿਤੇ ਤੇ ਆਪਾਂ ਸਾਜਰੇ ਸਾਜਰੇ ਚੱਲੇ ਆ, ਫਿਰ ਜਸਕਰਨ ਦੇ ਆਉਣ ਟਾਈਮ ਨੂੰ ਮੁੜ ਕੇ ਵੀ ਆਉਣਾ ਨਹੀਂ, ਫਿਰ ਉਹ ਰੌਲਾ ਪਾ ਦਿੰਦੇ ਨੇ, ਉਹ ਵੀ ਸਾਨੂੰ ਨਹੀਂ ਲੈ ਕੇ ਗਏ ਹੈਗੇ। ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿੱਥੇ ਚੱਲਦੇ ਹਾਂ, ਤੁਹਾਨੂੰ ਲੈ ਕੇ ਚੱਲਦੇ ਹਾਂ, ਬਣੇ ਰਹੋ ਬਲੌਗ ਦੇ ਨਾਲ। ਬਲੌਗ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਚਲੋ ਜੀ ਚੱਲਦੇ ਹਾਂ, ਹਾਕਾਂ ਮਾਰਦੇ ਹਾਂ ਥੱਲੇ, ਲੇਟ ਹੋ ਗਏ। ਮੈਂ ਕੰਨਾਂ 'ਚ ਕੁਛ ਨਹੀਂ ਪਾਇਆ ਕਿਉਂਕਿ ਮੇਰੇ ਕੰਨ ਦੁਖਦੇ ਨੇ ਜੀ, ਬਸ ਉੱਪਰ। ਲਓ ਜੀ, ਆਪਾਂ ਇੱਥੇ ਪਹੁੰਚ ਗਏ ਸੀਗੇ। ਪਹਿਲਾਂ ਆਪਾਂ ਜਾ ਆਏ ਸੀਗੇ ਉੱਥੇ ਤੇ ਉੱਥੇ ਫੋਟੋਆਂ ਦੀ ਲੋੜ ਪੈ ਗਈ। ਆਪਾਂ ਗਏ ਹੋਏ ਸੀਗੇ ਜੀ ਗਿੱਪੀ ਗਰੇਵਾਲ ਦੇ ਪਿੰਡ ਕੂੰਮ ਕਲਾਂ ਤੇ ਉੱਥੇ ਆਪਾਂ ਨੂੰ ਥੋੜ੍ਹਾ ਜਿਹਾ ਕੰਮ ਸੀਗਾ ਬੈਂਕ ਦੇ ਵਿੱਚ, ਉੱਥੇ ਗਏ ਸੀਗੇ ਤੇ ਉਹਨਾਂ ਨੂੰ ਫੋਟੋਆਂ ਦੀ ਲੋੜ ਸੀਗੀ। ਫਿਰ ਅਸੀਂ ਉੱਥੇ ਫੋਟੋਗ੍ਰਾਫਰ ਦੇ ਫੋਟੋਆਂ ਕਰਵਾ ਕੇ ਲਿਆਂਦੀਆਂ। ਹੁਣ ਉੱਥੋਂ ਵਾਪਸ ਆ ਰਹੇ ਸੀਗੇ ਫੋਟੋਆਂ ਕਰਵਾ ਕੇ। ਘਰੇ ਜਦੋਂ ਮੈਂ ਦੇਖਿਆ ਘਰੇ ਹੈ ਨਹੀਂ ਸੀਗੀਆਂ ਤੇ ਫਿਰ ਉੱਥੇ ਜਦੇ ਕਰਵਾਉਣੀਆਂ ਪਈਆਂ ਸਾਨੂੰ। ਤਾਂ ਕਰਕੇ ਫਿਰ ਪਹਿਲਾਂ ਅਸੀਂ ਉੱਥੇ ਭਾ ਲੱਭੀ ਲੱਭਿਆ ਵੀ ਕਿੱਥੇ ਕੁ ਕਰਦੇ ਨੇ ਤੇ ਉਸ ਤੋਂ ਬਾਅਦ ਕਰਵਾ ਕੇ ਲੈ ਕੇ ਆਏ ਸੀਗੇ। ਹੁਣ ਆ ਗਏ ਜੀ ਆਪਾਂ ਵਾਪਸ ਤੇ ਬਸ ਇੱਥੇ ਆਪਣਾ ਕੰਮ ਛੇਤੀ ਓ ਨਿਬੜ ਗਿਆ ਸੀਗਾ, ਇੰਨਾ ਟਾਈਮ ਨਹੀਂ ਲੱਗਿਆ ਸੀਗਾ। ਤੇ ਬਸ ਕੰਮ ਕਰਾਉਣ ਤੋਂ ਬਾਅਦ ਫਿਰ ਆਪਾਂ ਆ ਗਏ ਸੀਗੇ ਇੱਥੇ ਹੋਟਲ ਦੇ ਵਿੱਚ। ਉੱਥੇ ਛੋਟਾ ਜਿਹਾ ਹੋਟਲ ਸੀਗਾ ਇੱਕ, ਹੈਗੀਆਂ ਨੇ ਦੁਕਾਨਾਂ ਕਾਫੀ ਕਾਫੀ, ਮਤਲਬ ਬਾਜ਼ਾਰ ਬਣਿਆ ਹੋਇਆ ਉੱਥੇ, ਕਿਉਂਕਿ ਜੀ ਇੱਥੇ ਆਪਾਂ ਨੇ ਕੁਛ ਲੈਣਾ ਸੀਗਾ ਤੇ ਆਪਾਂ ਨੇ ਇੱਦੋਂ ਗਾਹਾਂ ਜਾਣਾ ਸੀਗਾ ਆਪਣੀ ਨਣਦ ਦੇ ਪਿੰਡ। ਇੱਥੇ ਕੁਛ ਮੈਂ ਕਿਹਾ ਵੀ ਚਲੋ ਖਾਣ ਨੂੰ ਲੈ ਲੈਂਦੇ ਹਾਂ ਤੇ ਆਪਾਂ ਨੇ ਇੱਥੇ ਔਡਰ ਦੇ ਦਿੱਤਾ ਸੀਗਾ ਸਮੋਸਿਆਂ ਦਾ ਤੇ ਉਹਨਾਂ ਨੇ ਸਮੋਸੇ ਉਹ ਕਰਤੇ ਸੀਗੇ, ਬਣਾਉਣ ਲੱਗੇ ਹੋਏ ਸੀਗੇ ਭਾਈ। ਜਦ ਨੂੰ ਮੈਂ ਕਿਹਾ ਵੀ ਚਲੋ ਇੱਕ ਪਲੇਟ ਆਪਾਂ ਖਾਣ ਨੂੰ ਬਣਾ ਲੈਂਦੇ ਹਾਂ, ਕਿਉਂਕਿ ਜੀ ਸਵੇਰੇ ਮੈਂ ਉੱਦਾਂ ਹੀ ਬਸ ਚਲੇ ਗਈ ਸੀਗੀ, ਬਸ ਕੰਮ ਕਰਕੇ ਮੈਂ ਰੋਟੀ ਨਹੀਂ ਖਾ ਕੇ ਗਈ ਸੀਗੀ ਤੇ ਮੈਨੂੰ ਲੱਗੀ ਹੋਈ ਸੀਗੀ ਭੁੱਖ। ਫਿਰ ਆਪਾਂ ਨੇ ਇੱਥੇ ਬਣਾਈ ਇੱਕ ਪਲੇਟ ਸਮੋਸਿਆਂ ਦੀ, ਉਹ ਬਹਿ ਕੇ ਖਾਧਾ ਆਪਾਂ ਨੇ।
ਲਓ ਜੀ, ਹੁਣ ਆਪਾਂ ਖਾਣ ਲੱਗੇ ਹਾਂ ਸਮੋਸੇ। ਭੁੱਖ ਬਹੁਤ ਟਾਈਮ ਲੱਗੀ ਹੋਈ ਸੀਗੀ, ਘਰੇ ਰੋਟੀ ਨਹੀਂ ਖਾ ਕੇ ਆਈ ਹੈਗੀ ਮੈਂ ਤਾਂ, ਉੱਦਾਂ ਹੀ ਫਟਾਫਟ ਆ ਗਏ। ਹੁਣ ਆਪਾਂ ਕਰਾਂਗੇ ਸਮੋਸੇ। ਚੱਕੋ,
ਬੈਗ ਤੋਂ ਥੱਲੇ ਕਰ ਲਓ ਪਹਿਲਾਂ।
ਭਰਤਾ ਪਿਆ ਜਾਣਾ।
ਲੂਣ ਘੱਟ ਆ ਨਹੀਂ ਪਾਈ ਹੈਗੀ। ਚੱਲ ਚੋਈ ਦੀ ਵੀਡੀਓ ਬਣੂਗੀ। ਇੱਥੇ ਦੇਖੋ ਮੱਛੀਆਂ ਫੜਦੇ। ਉਹ ਚੋਈ ਚੱਲਦੀ ਆ, ਇਹਨੂੰ ਚੋਈ ਕਹਿੰਦੇ ਨੇ। ਆਪਾਂ ਰਾਹ ਭੁੱਲ ਗਏ ਸੀਗੇ। ਇਹ ਇੱਧਰ ਗਿੱਪੀ ਗਰੇਵਾਲ ਦਾ ਪਿੰਡ ਕੂੰਮ ਕਲਾਂ, ਕੂੰਮ ਕਲਾਂ ਦਾ ਨੀ। ਲਓ ਜੀ, ਆ ਗਏ ਆਪਾਂ ਹੁਣ ਮੇਰੇ ਨਣਦ ਦੇ ਪਿੰਡ। ਇਹ ਪਿੰਡ।
ਬਣਾਉਣੀ ਆ।
ਹਾਂ,
ਮੈਂ ਪਹੁੰਚ ਗਏ।
ਪਹੁੰਚ ਗਏ ਆਪਾਂ ਜੀ ਮੇਰੀ ਛੋਟੀ ਨਣਦ ਦੇ ਪਿੰਡ। ਉਹਨਾਂ ਦੇ ਤਾਏ ਚਾਚਿਆਂ ਦੇ ਘਰ ਨੇ ਆ ਜਿਹੜੀਆਂ ਕੋਠੀਆਂ ਨੇ। ਦੁਬਾਰਾ ਦੇਖ, ਇਹ ਕਹੀ ਜਾਂਦੀ ਹੈ।
ਲਓ ਜੀ, ਇੱਥੇ ਪਹਿਲਾਂ ਆਪਾਂ ਥੋੜ੍ਹਾ ਚਿਰ ਆ ਕੇ ਬੈਠ ਕੇ ਆਰਾਮ ਕੀਤਾ, ਉਸ ਤੋਂ ਬਾਅਦ ਪੀਤਾ ਠੰਡਾ, ਕਿਉਂਕਿ ਜੇ ਅਸੀਂ ਉੱਥੇ ਪਿੱਛੇ ਸਮੋਸੇ ਖਾ ਕੇ ਆਏ ਸੀਗੇ, ਫਿਰ ਤਾਂ ਕਰਕੇ ਢਿੱਡ ਜਿਹਾ ਭਰਿਆ ਹੋਇਆ ਸੀਗਾ। ਫਿਰ ਮੈਂ ਕਿਹਾ ਵੀ ਅਟਕ ਕੇ ਪੀ ਲੈਂਦੇ ਹਾਂ। ਫਿਰ ਦੀਦੀ ਲੈ ਕੇ ਆਏ ਠੰਡਾ ਅਤੇ ਆਪਾਂ ਨੇ ਠੰਡਾ ਪੀ ਲਿਆ ਅਤੇ ਇਹਦੇ ਪਾਪਾ ਨੇ ਇੱਕ ਸਮੋਸਾ ਹੋਰ ਖਾਧਾ ਸੀਗਾ ਉੱਥੇ ਆ ਕੇ। ਅਤੇ ਆਪਾਂ ਨੇ ਇੱਥੇ ਹਾਸਾ ਮਖੌਲ ਕਰ ਰਹੇ ਸੀਗੇ, ਕਹਿੰਦੇ ਵੀ ਹੁਣ ਖਾ ਪੀ ਕੇ ਖਾਲੀ ਭਾਂਡੇ ਦਿਖਾਉਣ ਲੱਗ ਗਈ। ਮੈਂ ਕਿਹਾ ਚੱਲ ਕੋਈ ਨਾ, ਮੈਂ ਭੁੱਲ ਗਈ ਸੀਗੀ ਜੀ ਵੀਡੀਓ ਬਣਾਉਣੀ। ਅਤੇ ਆਪਾਂ ਨੇ ਇੱਥੇ ਫਿਰ ਬਾਅਦ 'ਚ ਇਹਨਾਂ ਦੇ ਸੀਗੇ ਖਰਗੋਸ਼, ਇੱਥੇ ਆਪਾਂ ਫੜ ਰਹੇ ਸੀ ਖਰਗੋਸ਼, ਫ ਫੜੇ ਨਹੀਂ ਗਏ ਹੈਗੇ।
ਨਾਂ ਨਹੀਂ ਰੱਖਿਆ
ਮੈਂ ਕਹਿ ਰਹੀ ਸੀ ਕਿ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਬਣਾ ਕੇ, ਪਰ ਫੜ ਨਹੀਂ ਹੋਏ ਹੈਗੇ।
ਹੈ
ਚੀਨੂ ਨੂੰ ਖਾਸੇ ਨੇ।
ਚੁੰਨੂ ਮੁੰਨੂ।
ਹੈ ਤਾਂ ਉਹ ਮਤਲਬ ਸ਼ਾਹੀਆਂ ਨੇ ਦੋ।
ਇਹ ਤਾਂ ਬਹੁਤ ਟੋਏ ਪੱਟਦੇ ਨੇ।
ਹਾਂਜੀ, ਆਦੇ ਇੱਥੇ ਹੀ ਨੇ, ਆਦੇ ਪੱਟੇ ਪਏ ਨੇ। ਹੁਣ ਕਿੰਨੇ ਨੂੰ ਕਿਹਾ ਵੀ ਲੈ ਜਾਓ, ਜਿਹਨੇ ਦੇਣ ਲੈਣਾ।
ਇਹ ਤਾਂ ਨਾ ਉਹ ਕੱਢ ਦਿੰਦੇ ਨੇ ਨਿਊਆਂ ਕੰਧਾਂ ਦੀਆਂ।
ਇਹ ਤਾਂ ਹੀ ਹੁਣ ਦੇਣੇ ਨੇ ਬਸ। ਆਦੇ ਇੱਥੇ ਇੱਥੇ ਹੀ ਰਹਿੰਦੇ, ਇੱਥੇ ਟੋਏ ਪੱਟਣਾ ਜਾਂ ਟਰੈਕਟਰ ਥੱਲੇ ਬਹਿ ਜਾਂਦੇ ਨੇ ਆ ਕੇ।
ਹਾਂ,
ਆਪਦੇ ਆਪ ਨਿਕਲੇ ਆਉਂਦੇ ਨੇ ਬਾਹਰ।
ਉਹ ਬਟਾ ਕਿੱਥੇ ਗਾ? ਮੈਂ ਫੜ ਲੈਣਾ।
ਆਉਂਦਾ ਉਧਰ ਨੂੰ ਆਉਂਦਾ, ਤੇਰੇ ਕੰਨੀ ਨੂੰ ਆਊਗਾ।
ਆ ਬੈਠਾ। ਚੱਲ ਚੱਲ ਭਜਾ। ਮੂਹਰੇ ਹੱਥ ਲਾ ਉਧਰ ਲੈ, ਮੂਹਰੇ ਹੱਥ ਇੱਥੇ ਆਊਗਾ।
ਆ ਜਾ ਲੈ।
ਹੱਥ ਲਾ ਲਾ ਮੂਹਰੇ ਹੁਣ। ਚੱਲ ਆ ਗਿਆ, ਫੜ ਲਾ ਹੁਣ।
ਮੇਰੇ ਡਰ ਗਿਆ।
ਚੱਲ ਗੁਰੂ ਭਜਾ ਹੁਣ, ਭਜਾ ਦੇ।
ਫੜ ਇੱਕ ਮਿੰਟ।
ਹਾਂ, ਖਰਗੋਸ਼ ਬਣਨਾ ਵੀ।
ਆਹ ਦੂਜਾ ਕਿੱਥੇ ਆ ਯਾਰ? ਉਹ ਆ ਛੇਤੀ ਫੜ ਜਾਂਦਾ। ਮੈਂ ਵੀ ਅੰਦਰ ਬੈਠਾ, ਉਹ ਅੰਦਰ ਹੀ ਆਵੇ, ਨਹੀਂ ਆਉਂਦਾ ਹੱਥ ਛੇਤੀ।
ਤੈਨੂੰ ਫੜਾ ਮੈਂ ਮੈਂ ਫੜ
ਦੂਜਾ ਮਿੰਟ ਹੀ ਫੜਿਆ ਜਾਂਦਾ।
ਆਹ ਕੀ ਹੈ, ਰੂਟਾਵੇਟਰ?
ਹਾਂ।
ਚੱਲ ਮਾਰੋ ਤੇ ਹੁਣ ਉਧਰੋਂ।
ਮੱਝ ਦੀ ਨਵੀਂ ਨਸਲ ਦਾ ਹੀ ਹੈ ਲੇਦੀ। ਦੇਖੋ ਕਿੱਦਾਂ ਦੀ ਮੱਝ ਆ, ਮੈਂ ਪਹਿਲੀ ਵਾਰ ਦੇਖੀ ਇਹ। ਲਓ ਜੀ, ਇਸ ਤੋਂ ਬਾਅਦ ਪਸ਼ੂਆਂ ਵਾਲੇ ਆਪਾਂ ਘੁੰਮ ਆਏ ਉੱਧਰ, ਮਾਸੀ ਦੀ ਵੀ ਖਬਰ ਲੈ ਆਏ। ਮਾਸੀ ਮੇਰੀ ਨਣਦ ਦੀ ਸੱਸ ਬਿਮਾਰ ਆ ਅਤੇ ਉਹਦੀ ਖਬਰ ਲੈਣੀ ਸੀਗੀ ਅਤੇ ਉਹਦੀ ਖਬਰ ਵੀ ਲੈ ਆਏ ਸੀਗੇ। ਉਸ ਤੋਂ ਬਾਅਦ ਆਪਾਂ ਨੇ ਪੀਤੀ ਚਾਹ, ਇੱਥੇ ਲੱਗ ਗਏ ਸੀਗੇ ਆਪਾਂ ਚਾਹ ਪੀਣ ਅਤੇ ਚਾਹ ਪੀ ਕੇ ਉਸ ਤੋਂ ਬਾਅਦ ਫਿਰ ਆਪਾਂ ਆਪਾਂ ਚੱਲਾਂਗੇ ਘਰ ਨੂੰ ਵਾਪਸ ਜੀ ਹੁਣ ਆਪਾਂ, ਅਤੇ ਚਾਹ ਪੀ ਲਈਏ ਜੀ। ਚਲੋ ਜੀ, ਹੁਣ ਇੱਥੇ ਆਪਾਂ ਤੁਰ ਪਏ ਸੀਗੇ ਆਪਣੇ ਘਰ ਨੂੰ ਵਾਪਸ। ਟ੍ਰੈਫਿਕ ਦੇਖੋ, ਮੂਹਰੇ ਟਰੱਕ ਆ ਰਹੇ ਨੇ, ਕੁਆਟਰ ਬਹੁਤ ਨੇ ਆਪਣੇ ਇੱਧਰ, ਬਹੁਤ ਜ਼ਿਆਦਾ ਕੁਆਟਰ ਨੇ। ਇੱਥੇ ਹੈਗੀ ਆਰਤੀ ਫੈਕਟਰੀ, ਜੇ ਵੀ ਸੀ। ਆਹ ਫੈਕਟਰੀ ਬਹੁਤ ਬੜੀ ਹੈ, ਬਹੁਤ ਇੰਡਸਟਰੀ ਆਪਣੇ ਵੱਲ ਇੱਧਰ, ਬਹੁਤ ਜ਼ਿਆਦਾ ਫੈਕਟਰੀਆਂ ਨੇ। ਆਹ ਦੇਖੋ, ਬਹੁਤ ਦੂਰੋਂ ਸ਼ੁਰੂ ਹੋ ਜਾਂਦੀ ਹੈ ਫੈਕਟਰੀ। ਤੇ ਬਸ ਆਪਾਂ ਪਹੁੰਚ ਗਏ ਆਪਣੇ ਅੱਡੇ ਤੇ। ਸਿਰਫ ਦਸ ਤੋਂ ਪੰਦਰਾਂ ਮਿੰਟ ਲੱਗ ਪੰਦਰਾਂ ਮਿੰਟ ਲੱਗ ਜਾਂਦੇ ਨੇ ਉਰੇ ਤੱਕ ਆਉਂਦਿਆਂ ਨੂੰ।
ਹਾਂ।
ਘਰ ਪਹੁੰਚਦੇ ਤੱਕ ਪੰਦਰਾਂ ਮਿੰਟ ਪੂਰੇ ਹੋ ਜਾਣੇ ਹਨ। ਕੋਈ ਜ਼ਿਆਦਾ ਦੂਰ ਨਹੀਂ ਗਾ, ਨੇੜੇ ਹੀ ਆ ਬਸ। ਪਹੁੰਚ ਗਏ ਆਪਾਂ ਆਪਣੇ ਅੱਡੇ ਤੇ। ਦੇਖੀ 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 ਦੇਖੀ, ਮੋਟਰਸਾਈਕਲ ਲੰਘ ਜਾਂਦਾ ਆਪਣੇ ਇਹ ਘਰ ਨੂੰ ਰਾਹ, ਪਿੰਡ ਨੂੰ ਰਾਹ ਜਾਂਦਾ ਆਪਣੇ ਨੂੰ ਇਹ।
ਜਸਕਰਨ ਦਾ ਟਾਈਮ ਹੋ ਗਿਆ ਸਾਨੂੰ, ਤਾਂ ਕਰਕੇ ਕਾਹਲੀ ਆ, ਇੱਕ ਵਜੇ ਲੈ ਕੇ ਆਉਣਾ ਉਹ। ਅਸੀਂ ਦੱਸ ਕੇ ਨਹੀਂ ਆਏ ਹੋਏ ਹੈਗੇ ਉਹਨੂੰ। ਜੇ ਉਹਨੂੰ ਪਤਾ ਲੱਗ ਗਿਆ ਉਹਨੇ ਰੋਣਾ। ਉਹਨੇ ਕਹਿਣਾ ਮੇਰੇ ਤੋਂ ਬਾਅਦ ਚਲੇ ਗਈ। ਇੱਥੇ ਵੀ ਕੁਛ ਬਣ ਰਿਹਾ, ਕੁਆਟਰ ਬਣ ਰਿਹਾ, ਪਤਾ ਨਹੀਂ ਕੀ ਬਣ ਰਿਹਾ। ਦੇਖੀ ਦੇਖੀ ਦੇਖੀ, ਮੈਸਾਂ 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 ਮੈਸਾਂ, ਬਹੁਤ ਮੈਸਾਂ ਫਿਰਦੀਆਂ ਨੇ। ਹੌਲੀ ਹੌਲੀ ਹੌਲੀ। ਆ ਗਿਆ ਆਪਣਾ ਘਰ, ਪਹੁੰਚ ਗਏ ਆਪਾਂ ਆਪਣੇ ਘਰ। ਜਸਕਰਨ ਨੂੰ ਦਿਖਦਾ ਤਾਂ ਹੈ ਨਹੀਂ, ਆਇਆ ਨਹੀਂ ਹੋਣਾ। ਮੈਂ ਕਹਿੰਦੀ ਤੂੰ ਲਿਆ, ਮੈਂ ਇੱਥੇ ਉਤਰ ਜਾਂਦੀ ਹਾਂ।
ਦੋਨੋਂ।
ਹੈ ਜਸਕਰਨ, ਪਤਾ ਲੱਗ ਜੂ ਵੀ ਆ ਗਏ ਕਿ ਨਹੀਂ? ਦੇਖ ਕੇ ਦੱਸਾਂ। ਲਓ ਜੀ, ਆਪਾਂ ਪਹੁੰਚ ਗਏ ਘਰੇ। ਘਰੇ ਆ ਕੇ ਚਾਹ ਪਾਣੀ ਪੀਣ ਲੱਗ ਗਏ ਤੇ ਜਸਕਰਨ ਆ ਗਿਆ।
ਕੀ ਹੁੰਦਾ ਇਹ ਕੰਮ?
ਜਸਕਰਨ ਇੰਨਾ ਰੋਇਆ, ਜਸਕਰਨ ਆ ਗਿਆ ਜੀ ਸਕੂਲੋਂ, ਇੰਨਾ ਰੋਇਆ ਇਹ ਜਦ ਅਸੀਂ ਘਰੇ ਆਏ। ਸਾਡੇ ਆਉਣ ਤੋਂ ਪਹਿਲਾਂ ਆ ਗਿਆ ਸੀਗਾ ਇਹ। ਬਹੁਤ ਕਹਿੰਦਾ ਮੈਨੂੰ ਛੱਡ ਗਏ ਤੁਸੀਂ, ਰੌਲਾ ਪਾਇਆ ਇਹਨੇ ਪੂਰਾ। ਤੇ ਹੁਣ ਆ ਗਏ ਆਪਣੇ। ਲਿਆ ਜਸਕਰਨ ਉਰੇ, ਜਸਕਰਨ ਤੁਹਾਨੂੰ ਦਿਖਾਉਂਦੇ ਆ ਆਪਣੇ ਰਿਸ਼ਤੇਦਾਰ ਆ ਗਏ। ਤੇ ਉਹ ਥੱਲੇ ਨੂੰ ਭੱਜ ਗਿਆ ਅਵੀਜੋਤ। ਇਹ ਕਾਪੀ ਪਾੜਨਾ ਅਵੀਜੋਤ ਨੂੰ ਦੇ ਦੇ, ਨਹੀਂ ਰੱਖਣੀ। ਅਵੀਜੋਤ ਲੈ ਲੈ, ਉਰੇ ਆ ਅਵੀਜੋਤ, ਆ ਕਾਪੀ ਦੇ ਦੇ, ਲੈਣੀ ਤੇ
ਨਾ ਸਿੱਟੇ ਦੇ ਬਾਰੇ।
ਵਰਦੀ ਖਿਲਾ ਲੈ ਪੁੱਤ,
ਮੈਂ
ਗੁੱਸੇ ਨਹੀਂ ਹੋਈਦਾ ਮੰਮੀ।
ਇੱਥੇ ਜੀ ਜਸਕਰਨ ਬੈਠਾ ਸੀਗਾ ਰੁੱਸਿਆ। ਇਹਨੂੰ ਮੈਂ ਕਹਿ ਰਹੀ ਸੀ, ਮੈਂ ਕਿਹਾ ਵੀ ਵਰਦੀ ਖੋਲ੍ਹ ਲਾ, ਵੀ ਕੋਈ ਨਾ ਵੀ ਫੇਰ ਆਪਾਂ ਜਾਵਾਂਗੇ, ਫਿਰ ਮੈਂ ਤੈਨੂੰ ਲੈ ਕੇ ਜਾ ਰੂ ਜਾਊਂਗੀ। ਅਤੇ ਮੈਂ ਇਸ ਤਰ੍ਹਾਂ ਕਹਿ ਕਹਿ ਕੇ ਇਹਨੂੰ ਮਨਾ ਰਹੀ ਸੀ, ਮੈਂ ਕਿਹਾ ਚਲੋ ਕਿਸੇ ਤਰ੍ਹਾਂ ਮੰਨ ਜਾਵੇ। ਅਤੇ ਫਿਰ ਚਲੋ ਜੀ ਹੌਲੀ ਇਹ ਮੰਨ ਗਿਆ ਸੀਗਾ।
ਕਾਕਾ ਪਹਿਲਾਂ ਹੈਲੋ ਕਹੋ ਸਾਰਿਆਂ ਨੂੰ, ਹੈਲੋ ਕਹੋ, ਹੈਲੋ ਕਰੋ, ਕਰੋ ਹੈਲੋ, ਕਹਿ ਹੈਲੋ।
ਐ ਹੈਲੋ ਕਰਦੇ ਆ, ਐ ਕਰਦੇ ਹੈਲੋ।
ਤੇ ਇਹ ਕਾਕਾ ਮੰਗਦਾ, ਕਹਿੰਦਾ ਮੈਨੂੰ ਗੁਬਾਰਾ ਦਿਓ। ਮੈਂ ਕਿਹਾ ਵੀ ਪਹਿਲਾਂ ਹੈਲੋ ਕਹੋ ਸਾਰਿਆਂ ਨੂੰ। ਇਹ ਬੋਲ ਨਹੀਂ ਰਿਹਾ, ਬੋਲੋ। ਗੁਬਾਰਾ ਲੈਣਾ? ਲੈਣਾ ਗੁਬਾਰਾ? ਲੈਣਾ ਗੁਬਾਰਾ? ਲੈਣਾ ਲੈਣਾ? ਲੈ ਲੈ। ਕੱਲ ਨੂੰ ਏਕਮ ਦੇਖੂਗੀ ਤੇਰੀ ਵੀਡੀਓ, ਦੇਖੂਗੀ।
ਇੱਕ ਵਾਰ ਜੇ ਵੀ ਡਰਾਪਾ ਪਿਆ।
ਜਾ ਖੋਲ ਜਾ ਕੇ, ਭੱਜ ਕੁੜਾ।
ਵਾਟਰ
ਦੇਖ ਲੈ, ਉਰੇ ਨੂੰ ਚਲੇ ਗਏ ਹਾਂ, ਕੁਦਰਤੀ ਉਹ ਹੋ ਗਿਆ।
ਜਾਲੀ ਪਰੇ ਕਰ ਦੇ, ਇੱਥੇ ਨਾ ਇੱਥੇ ਨਾ ਰੱਖੀ, ਤੂੰ ਡਿੱਗ ਜੂਗਾ।
ਚੱਲ ਉੱਤਰ ਫਿਰ ਥੱਲੇ, ਥੋੜੀ ਉੱਤਰ ਤੇ ਵੀਡੀਓ ਬਣਾ।
ਬਾਈ ਹੱਥ ਤੱਕ ਹੋ ਗਿਆ ਵੀ ਮੇਰਾ। ਪਰੇ ਹੋ ਜਾ ਫੜ ਮੂਹਰੇ।
ਇਹ ਚੰਡੀ ਵੀ ਬਾਹਰ ਹੁੰਦੀ ਆ ਇਹ।
ਓਏ ਰਹਿਣ ਦੇ ਵੀ, ਆ ਜਾ ਨਾ ਫੜ ਯਾਰ।
ਫੜ ਲੈਣ ਦੇ, ਕੋਈ ਨਾ। ਹੈਗਾ ਅੰਡਾ
ਬੜੀ ਨਾ ਫੜ ਲੈ, ਬੜੀ ਨੂੰ।
ਬੜਾ ਦਾ ਮੁਰਗਾ, ਮੁਰਗੀ ਫੜ।
ਫੜਾ, ਖੜ ਜਾ, ਮੈਨੂੰ ਫੜ ਦੇ। ਫੜ।
ਬਣਾ ਬਣਾ ਦੇ।
ਖੜ ਜਾ, ਖੜ ਜਾ, ਪਰੇ ਹੋ ਜਾ, ਪਰੇ ਹੋ ਜਾ। ਖੜ ਜਾ, ਖੜ, ਮੈਨੂੰ ਫੜ ਦੇ। ਤੂੰ ਪਰੇ ਪਰੇ ਹੋ ਜਾ, ਮੈਂ ਫੜਦਾ। ਮੈਂ ਤੈਨੂੰ ਫੜ ਲੈਣਾ। ਮੁਰਗਾ ਪੈਂਦਾ। ਖੜ ਜਾ, ਮੈਂ ਫੜ ਕੇ ਦਿੰਦਾ।
ਲਓ ਜੀ, ਕੱਖ ਆਪਾਂ ਨੇ ਪਾਤੇ। ਗਰਮੀ ਨਾਲ ਮੈਂ ਬਿਲਕੁਲ ਭਿੱਜ ਚੁੱਕੀ ਆ, ਕੱਪੜੇ ਵੀ ਸਾਰੇ ਭਿੱਜ ਗਏ। ਤੇ ਆਪਾਂ ਆਪਣੀ ਡਿਊਟੀ ਤੇ ਫੇਰ ਲੱਗ ਗਏ, ਜਿੱਥੇ ਮਰਜ਼ੀ ਘੁੰਮ ਘੁੰਮ ਫੇਰ ਆਈਏ, ਡਿਊਟੀ ਤਾਂ ਨਿਭਾਉਣੀ ਪੈਂਦੀ ਹੈ ਜੀ ਆਪਣੀ। ਤੇ ਆਪਾਂ ਆ ਗਏ ਆਪਣੀ ਡਿਊਟੀ ਤੇ ਫੇਰ। ਕੱਖ ਵਗੈਰਾ ਆਪਾਂ ਨੇ ਪਾਤੇ, ਪਸ਼ੂ ਆਪਣੇ ਖਾ ਰਹੇ ਨੇ ਕੱਖ। ਤੇ ਇੱਥੇ ਸਵਾ ਕੁ ਪੰਜ ਦਾ ਟਾਈਮ ਹੋ ਗਿਆ, ਥੋੜ੍ਹੀ ਜਿਹੀ ਲੇਟ ਹੋ ਗਈ ਕਿਉਂਕਿ ਜੀ ਦੀਦੀ ਹੋਣੀ ਆਏ ਹੋਏ ਸੀਗੇ, ਉਹਨਾਂ ਕੋਲ ਬੈਠ ਕੇ ਗੱਲਾਂ ਗੁੱਲਾਂ ਮਾਰਨ, ਤੇ ਫਿਰ ਤਾਂ ਕਰਕੇ ਲੇਟ ਹੋ ਗਈ ਪੱਠਿਆਂ ਨੂੰ। ਬਸ ਹੁਣ ਪਾਤੇ, ਮੈਂ ਲਿਆਵਾਂ ਭਾਂਡੇ, ਭਾਂਡੇ ਲਿਆ ਕੇ ਧਾਰ ਚੋਵਾਂ, ਧਾਰਾਂ ਚੋ ਕੇ ਫਿਰ ਦੁੱਧ ਪਾ ਕੇ ਫਿਰ ਰੋਟੀ ਪਾਣੀ ਦਾ ਕਰੀਏ। ਦਾਲ ਸਬਜ਼ੀ ਦਾ ਵੀ ਦੇਖਣਾ ਹਾਲੇ ਕੀ ਬਣਾਉਂਦੇ ਆ। ਤੇ ਹਾਲੇ ਮੇਰੇ ਕੁਛ ਕੁ ਕੰਮ ਨੇ ਜਿਹੜੇ ਸਵੇਰੇ ਮੈਂ ਆਪਣੇ ਛੱਡ ਗਈ ਸੀਗੀ, ਉਹ ਪੈਂਡਿੰਗ ਪਏ ਨੇ, ਉਹ ਵੀ ਕਰਨੇ ਨੇ। ਤੇ ਫਿਰ ਹਨੇਰਾ ਹੋ ਜਾਣਾ ਜੇ ਮੈਂ ਹਾਲੇ ਹੋਰ ਬਲੌਗ ਬਣਾ ਰਹੀ ਬਣਾਉਣ ਲੱਗ ਗਈ। ਤੇ ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ ਜੀ। ਹੁਣ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ, ਖੁਸ਼ ਰਹੋ ਸਾਰੇ।